ਸਾਡੇ ਨਾਲ ਜੀ ਬਹੁਤ ਧੋਖਾ ਹੋਇਆ। ਅਸੀਂ ਤੇ ਗੁਰੂ ਨੂੰ ਮੁੱਖ ਰੱਖ ਕੇ ਇਹਨੇ ਵੀਡੀਓ ਪਾਈਆਂ ਸੀ ਤੇ ਅਹ, ਜਿਹੜਾ ਜਗਦੇਵ ਸਿੰਘ ਆ ਜੀ, ਖਾਲਸਾ ਤੇ ਕਹਿਣ ਨੂੰ ਜੀ ਨਹੀਂ ਕਰਦਾ, ਖਾਲਸਾ ਨਹੀਂ, ਇਹਦੇ ਸੱਜਣ ਠੱਗ ਨਿਕਲਿਆ ਜੀ।
ਕਿੰਨੇ?
ਅਹ ਕਹਿੰਦਾ ਸੀ ਮੈਂ ਕਿਸਾਨਾਂ ਤੋਂ ਸੌਦਾ ਲੈਣਾ, ਅੰਬਾਨੀ ਅਡਾਨੀ ਦਾ ਮੁਕਾਬਲਾ ਕਰਨਾ, ਆਪਾਂ ਆਪਣੀ ਫਸਲ ਸ- ਜ਼ਿਮੀਂਦਾਰਾਂ ਕੋਲ ਖਰੀਦਣੀ ਆ, ਜਮਾ ਜ਼ਿਮੀਂਦਾਰੀ ਵੇਚਣਗੇ ਇਹਨੂੰ, ਤੇ ਮੈਂ ਤੁਹਾਨੂੰ ਇੱਥੇ ਹੀ ਅਮਰੀਕਾ ਕੈਨੇਡਾ ਬਣਾ ਦੇਣੀ ਆ ਤੁਹਾਡੇ ਬੱਚੇ ਦੀ। ਅਸੀਂ ਦੋ ਪੀੜ੍ਹੀਆਂ ਦੀ ਕਮਾਈ, ਮੇਰੇ ਬੱਚੇ ਦੀ ਵੀ ਤੇ ਮੇਰੀ ਵੀ। ਮੇਰੇ ਬੱਚੇ ਦੇ ਨਾਂ ਤੇ ਇਹਨੇ ਸਾਨੂੰ ਡੰਪ ਦੇ ਤੇ ਕਹਿੰਦੇ ਤੁਹਾਨੂੰ ਡੰਪ ਦੇ ਦੇਣੇ ਚਾਰ ਐਮ ਐਲ ਏ ਹਲਕੇ ਦੇ, ਤੇ ਤੁਸੀਂ ਕੁਛ ਨਹੀਂ ਕਰਨਾ, ਬਹਿਣਾ, ਸੌਦਾ ਮੈਂ ਭੇਜਣਾ, ਤੁਸੀਂ ਪੈਸੇ ਲਾਓ ਤੇ ਇਹ ਦੁਕਾਨਾਂ ਮੈਂ ਖੋਲ੍ਹ ਕੇ ਦਊਂਗਾ, ਤੁਸੀਂ ਸਿਰਫ ਸਪਲਾਈ ਦੇਣੀ ਆ, ਖਰਚਾ ਸਾਰਾ ਮੇਰਾ ਹੋਊਗਾ।
ਮਿਹਨਤਕਸ਼ ਇਨਸਾਨ ਜਿਹੜੇ ਆ ਉਹ ਪੰਜਾਬ 'ਚ ਕਿਤੇ ਘੱਟ ਨਹੀਂ, ਸਭ ਤੋਂ ਜ਼ਿਆਦਾ ਮਿਹਨਤੀ ਇਨਸਾਨ ਪੰਜਾਬ 'ਚ ਵੇਖੇ ਗਏ ਹਨ। ਕਿਸਾਨ ਖਾਸ ਕਰ ਮਿਹਨਤ ਕਰਦੇ ਨੇ, ਜਿਹੜੇ ਧੁੱਪ ਨਹੀਂ ਵੇਖਦੇ, ਬਾਰਿਸ਼ ਨਹੀਂ ਵੇਖਦੇ, ਆਪਣੀ ਜ਼ਮੀਨ ਵੇਖਦੇ ਹਨ, ਉਹਦੇ 'ਚ ਫਸਲਾਂ ਉਗਾਉਂਦੇ ਹਨ। ਪਰ ਇਹੋ ਜਿਹੇ ਬੰਦਿਆਂ ਨੂੰ ਠੱਗਣ ਵਾਲੇ ਵੀ ਪੰਜਾਬ 'ਚ ਘੱਟ ਨਹੀਂ, ਉਹ ਵੀ ਰੱਬ ਦੇ ਨਾਂ ਦਾ। ਜਗਦੇਵ ਸਿੰਘ ਨਾਂ ਦਾ ਇੱਕ ਇਨਸਾਨ ਜੋ ਬਾਬੇ ਨਾਨਕ ਦੇ ਨਾਂ ਦੇ ਉੱਤੇ ਹਾਟਾਂ ਖੋਲ੍ਹ ਕੇ ਬੈਠਾ ਸੀ, ਜਿਹਦਾ ਨਾਂ ਰੱਖਿਆ ਸੀ ਤੇਰਾਂ ਤੇਰਾਂ। ਅੱਜ ਉਹ ਇਨਸਾਨ ਜਿਹੜੇ ਗਰੀਬ ਵਿਚਾਰੇ ਉਹਦੇ ਕੋਲ ਫਰੈਂਚਾਈਜ਼ੀ ਆਪਣੀ ਲੈਣ ਆਏ ਸੀ, ਉਹ ਤੇ ਗਰੀਬ ਦੇ ਗਰੀਬ ਹੀ ਰਹਿ ਗਏ, ਪਰ ਉਹ ਉਸ ਨੂੰ ਅਮੀਰ ਕਰ ਗਏ। ਕਿਉਂ? ਕਿਉਂਕਿ ਉਹਨੇ ਇਹਨਾਂ ਇਨਸਾਨਾਂ ਨਾਲ ਠੱਗੀਆਂ ਮਾਰੀਆਂ ਸਨ।
ਮੇਰਾ ਨਾਮ ਸਰ ਰਾਮ ਸਿੰਘ ਆ ਜੀ।
ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਜੀ ਬਹੁਤ ਧੋਖਾ ਹੋਇਆ। ਅਸੀਂ ਤੇ ਗੁਰੂ ਨੂੰ ਮੁੱਖ ਰੱਖ ਕੇ ਇਹਨੇ ਵੀਡੀਓ ਪਾਈਆਂ ਸੀ ਤੇ ਅਹ, ਜਿਹੜਾ ਜਗਦੇਵ ਸਿੰਘ ਆ ਜੀ, ਖਾਲਸਾ ਤੇ ਕਹਿਣ ਨੂੰ ਜੀ ਨਹੀਂ ਕਰਦਾ, ਖਾਲਸਾ ਨਹੀਂ, ਇਹਦੇ ਸੱਜਣ ਠੱਗ ਨਿਕਲਿਆ ਜੀ।
ਕਿੰਨੇ? ਆ ਦੇਖ ਸਕਦੇ ਹੋ ਤੁਸੀਂ ਇਸ ਬਜ਼ੁਰਗ ਦੀਆਂ ਅੱਖਾਂ ਕਿਵੇਂ ਭਰ ਰਹੀਆਂ, ਅੱਥਰੂ ਨਿਕਲ ਰਹੇ ਨੇ।
ਠੱਗ ਨਿਕਲਿਆ ਜੀ, ਸੱਜਣ ਠੱਗ ਨਿਕਲਿਆ ਏ। ਅਸੀਂ ਗੁਰੂ ਦੇ ਨਾਂ ਤੇ ਇਹਨੂੰ ਵੇਖਿਆ, ਇਹਨੇ ਤੇਰਾਂ ਤੇਰਾਂ ਨਾਮ ਰੱਖਿਆ। ਕਿਸਾਨਾਂ ਦੇ ਹੱਕ 'ਚ ਅੰਦੋਲਨ ਤੋਂ ਹੀ ਪ੍ਰਭਾਵਿਤ ਹੋ ਕੇ ਇਹਦੀਆਂ ਗੱਲਾਂ ਤੋਂ ਅਸੀਂ ਬੇਟਾ ਬਾਹਰ ਘਲਾਉਣ ਵਾਸਤੇ ਪੈਸੇ ਇਕੱਠੇ ਕੀਤੇ ਸੀ ਚਾਲੀ ਲੱਖ ਤੋਂ ਉੱਪਰ ਜੀ।
ਅੰਦੋਲਨ, ਕਿਸਾਨੀ ਅੰਦੋਲਨ ਉਹਦਾ ਕੀਤਾ?
ਉਹ ਜੀ ਉੱਥੇ ਅਹ, ਕਹਿੰਦਾ ਸੀ ਮੈਂ ਕਿਸਾਨਾਂ ਤੋਂ ਸੌਦਾ ਲੈਣਾ, ਅੰਬਾਨੀ ਅਡਾਨੀ ਦਾ ਮੁਕਾਬਲਾ ਕਰਨਾ, ਆਪਾਂ ਆਪਣੀ ਫਸਲ ਸ- ਜ਼ਿਮੀਂਦਾਰਾਂ ਕੋਲ ਖਰੀਦਣੀ ਆ, ਜਮਾ ਜ਼ਿਮੀਂਦਾਰੀ ਵੇਚਣਗੇ ਇਹਨੂੰ, ਤੇ ਮੈਂ ਤੁਹਾਨੂੰ ਇੱਥੇ ਹੀ ਅਮਰੀਕਾ ਕੈਨੇਡਾ ਬਣਾ ਦੇਣੀ ਆ ਤੁਹਾਡੇ ਬੱਚੇ ਦੀ। ਅਸੀਂ ਦੋ ਪੀੜ੍ਹੀਆਂ ਦੀ ਕਮਾਈ, ਮੇਰੇ ਬੱਚੇ ਦੀ ਵੀ ਤੇ ਮੇਰੀ ਵੀ। ਮੇਰੇ ਬੱਚੇ ਦੇ ਨਾਂ ਤੇ ਇਹਨੇ ਸਾਨੂੰ ਡੰਪ ਦੇ ਤੇ ਕਹਿੰਦੇ ਤੁਹਾਨੂੰ ਡੰਪ ਦੇ ਦੇਣੇ ਚਾਰ ਐਮ ਐਲ ਏ ਹਲਕੇ ਦੇ, ਤੇ ਤੁਸੀਂ ਕੁਛ ਨਹੀਂ ਕਰਨਾ, ਬਹਿਣਾ, ਸੌਦਾ ਮੈਂ ਭੇਜਣਾ, ਤੁਸੀਂ ਪੈਸੇ ਲਾਓ ਤੇ ਇਹ ਦੁਕਾਨਾਂ ਮੈਂ ਖੋਲ੍ਹ ਕੇ ਦਊਂਗਾ, ਤੁਸੀਂ ਸਿਰਫ ਸਪਲਾਈ ਦੇਣੀ ਆ, ਖਰਚਾ ਸਾਰਾ ਮੇਰਾ ਹੋਊਗਾ। ਤੇ ਇਹਨੇ ਕੁਛ ਵੀ ਨਹੀਂ ਕੀਤਾ ਜੀ। ਚਾਰ ਐਮ ਐਲ ਏ ਹਲਕੇ ਦੇ ਡੰਪ ਦੇ ਤੇ ਜੰਡਿਆਲਾ ਗੁਰੂ, ਬਾਬਾ ਬਕਾਲਾ ਸਾਹਿਬ, ਖਡੂਰ ਸਾਹਿਬ ਤੇ ਤਰਨਤਾਰਨ ਸਾਹਿਬ। ਤੇ ਸਰ ਚੌਹਾਂ ਹੀ ਹਲਕਿਆਂ ਦੇ ਵਿੱਚ ਸਾਨੂੰ ਆਹ ਐਗਰੀਮੈਂਟ ਇਹਨੇ ਦਿੱਤਾ ਕਰਕੇ, ਤੇ ਚੌਹਾਂ ਹੀ ਹਲਕਿਆਂ ਦੇ ਵਿੱਚ ਸਾਰਿਆਂ ਨੂੰ ਹੀ ਉਹ ਸਾਰੇ ਹੋਰ ਲੋਕਾਂ ਨੂੰ ਡੰਪ ਦੇ ਤੇ ਇੱਕ ਤੇ ਜੁਗਰਾਜ ਸਿੰਘ ਹੁਣਾਂ ਨੂੰ ਬੈਲਜੀਅਮ ਤੋਂ ਵਿਚਾਰੇ ਉਹਨਾਂ ਨੂੰ ਠੱਗ ਲਿਆ, ਪੰਜਾਹ ਲੱਖ ਦਾ ਜੰਡਿਆਲਾ ਗੁਰੂ ਦਾ ਦੇ ਦਿੱਤਾ, ਤੇ ਤਰਨਤਾਰਨ ਦਾ ਜਿਹੜਾ ਸੀ ਉਹ ਮਨਮੋਹਨ ਸਿੰਘ ਨੂੰ ਦੇ ਦਿੱਤਾ ਦਸ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਤੁਸੀਂ ਠੱਗੇ ਗਏ?
ਸਾਨੂੰ ਉਦੋਂ ਪਤਾ ਲੱਗਾ ਜੀ ਜਦੋਂ ਸਾਡੀਆਂ ਇਹਨਾਂ ਨੇ ਜਿਹੜੀਆਂ ਫਰੈਂਚਾਈਜ਼ੀ ਅੱਗੇ ਖੋਲ੍ਹ ਕੇ ਦੇਣੀਆਂ ਸੀ, ਉਹਨਾਂ ਦੇ ਉੱਤੇ ਸਮਾਨ ਸਿੱਧਾ ਭੇਜਣਾ ਸ਼ੁਰੂ ਕਰਤਾ। ਜਿਹੜਾ ਸਾਨੂੰ ਸਮਾਨ ਇਹਨੇ ਭੇਜਿਆ ਸੀ ਉਹ ਐਕਸਪਾਇਰ ਹੋਣਾ ਸ਼ੁਰੂ ਹੋ ਗਿਆ। ਅਸੀਂ ਇਹਨੂੰ ਕਿਹਾ ਜੀ ਸਮਾਨ ਭੇਜੋ, ਆਪ ਬ੍ਰਾਂਚਾਂ ਖੋਲ੍ਹੀਆਂ ਜਿਹੜੀਆਂ ਦੁਕਾਨਾਂ 'ਤੇ, ਇਹ ਕਹਿੰਦਾ ਜੀ ਸਿੱਧਾ ਆਉਣਾ ਸਮਾਨ। ਇਹ ਫੇਰ ਚ ਦੂ- ਜਿਹੜੀਆਂ ਦੁਕਾਨਾਂ ਖੋਲ੍ਹ ਕੇ ਦਿੱਤੀਆਂ ਇਹਨੇ, ਇੱਕ ਤਰਨਤਾਰਨ ਖੋਲ੍ਹੀ ਸੀ, ਉੱਥੇ ਵੀ ਸਿੱਧਾ ਭੇਜ ਦਿੱਤਾ ਜੀ ਲੁਧਿਆਣੇ ਤੋਂ ਹੀ।
ਸਿੱਧਾ ਕਿੱਥੇ ਆਣਾ?
ਬਾਬੇ ਬਕਾਲੇ ਸਾਹਿਬ ਦੋ ਖੋਲ੍ਹੀਆਂ ਸੀ।
ਤੁਹਾਨੂੰ ਸਮਾਨ ਮਿਲਦਾ ਰਿਹਾ?
ਨਾ ਜੀ, ਸਾਨੂੰ ਕੁਛ ਨਹੀਂ ਭੇਜਿਆ ਸਾਡਾ।
ਉਹ ਸਮਾਨ ਕਿਹਨੂੰ ਮਿਲਦਾ?
ਜਿਹੜਾ ਪਹਿਲਾ ਸਮਾਨ ਸਾਡੇ ਆਇਆ ਉਹ ਅਠਾਰਾਂ ਲੱਖ ਦਾ ਸਮਾਨ ਇਹਨੇ ਭੇਜਿਆ, ਤੇ ਅਠਾਰਾਂ ਲੱਖ ਦੇ ਵਿੱਚੋਂ ਸਾਡਾ ਇੱਕ ਰੁਪਈਏ ਦਾ ਸਮਾਨ ਵੀ ਨਹੀਂ ਇਹਨੇ ਕਿਸੇ ਦੁਕਾਨ ਤੇ ਭੇਜਿਆ। ਉਹ ਸਾਰਾ ਇੱਥੇ ਐਕਸਪਾਇਰ ਹੋਣ ਨੇੜੇ ਆਇਆ ਤੇ ਅਸੀਂ ਇਹਦੇ ਗਾੜੀ ਬੇਨਤੀਆਂ ਕਰ ਕਰਕੇ ਇਹਨੂੰ ਵਾਪਸ ਭੇਜ ਦਿੱਤਾ ਵੀ ਲੈ ਜਾ। ਇਹਨੇ ਰਾਤ ਗੱਡੀਆਂ ਭੇਜੀਆਂ, ਸਾਨੂੰ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਦਿੱਤਾ। ਅਸੀਂ ਅਠਾਰਾਂ ਲੱਖ ਦਾ ਸਮਾਨ ਇਹਨੇ ਭੇਜਿਆ, ਸਾਰੇ ਦਾ ਸਾਰਾ ਹੀ ਵਾਪਸ ਕਰਤਾ ਇਹਨੂੰ। ਨਗਦ ਦਸ ਲੱਖ ਰੁਪਈਆ ਇਹਨੂੰ ਨਗਦ ਦਿੱਤਾ ਜੀ, ਉਹ ਵੀ ਨਹੀਂ ਇਹਦਾ ਕੋਈ ਵਾਲੀ ਵਾਰਸ ਨਹੀਂ ਬਣ ਡਿਆ, ਕੁਛ ਨਹੀਂ। ਗੱਡੀਆਂ ਇਹਨੇ ਬਾਰਾਂ ਮਹੀਨੇ ਗੱਡੀਆਂ ਚੱਲੀਆਂ, ਇੱਕ ਗੱਡੀ ਦਾ ਤੀਹ ਹਜ਼ਾਰ ਰੁਪਈਆ ਪਰ ਮੰਥ ਦਾ ਦੇਣਾ ਕੀ ਸ਼ੁਰੂ ਕੀਤਾ ਸੀ ਵੀ ਦੋ ਬੰਦੇ ਉਹਦੇ ਨਾਲ ਲਾਓ ਤੇ ਇੱਕ ਗੱਡੀ ਮੈਂ ਤੁਹਾਨੂੰ ਦੇਵਾਂਗਾ।
ਬਾਪੂ ਜੀ, ਤੁਹਾਡਾ ਜਿਹੜਾ ਅੱਖਾਂ ਦਾ ਕੀ ਕ- ਅੱਖਾਂ ਕਿਵੇਂ ਚਲੀ ਗਈਆਂ ਤੁਹਾਡੀਆਂ, ਕੀ ਕਾਰਨ ਕੀ ਨੇ?
ਸਰ ਜੀ, ਮੈਂ ਇਹ ਜਿਹੜੇ ਪੈਸੇ ਦਿੱਤੇ ਆ, ਇੱਕ ਮੇਰਾ ਪਲਾਟ ਸੀ ਹੁਸ਼ਿਆਰਪੁਰ ਜ਼ਿਲ੍ਹੇ ਧੂਤ ਕਲਾਂ ਪੰਡੋਰੀ ਸੰਬਲਾਂ 'ਚ, ਇੱਕ ਛੇ ਮਸ਼ੀਨਾਂ ਬੋਰ ਵਾਲੀਆਂ ਸੀ ਮੇਰੀਆਂ, ਤੇ ਮੇਰੀ ਸੱਤ ਲੱਖ ਦੇ ਵਿੱਚ ਮੈਂ ਪੈਲੀ ਗਹਿਣੇ ਪਾ ਕੇ ਇਹਨੂੰ ਪੈਸੇ ਦਿੱਤੇ ਆ ਜੀ। ਨੌ ਲੱਖ ਰੁਪਈਆ ਲਿਮਟਾਂ ਦਾ ਚੁੱਕ ਕੇ ਦਿੱਤਾ ਜੀ ਧੂਤ ਕਲਾਂ ਦੀਆਂ ਬੈਂਕਾਂ ਤੋਂ। ਤੇ ਉਹ ਫਿਰ ਮੈਨੂੰ ਮੇਰਾ ਤਾਂ ਰੋਟੀ ਤੋਂ ਵੀ ਆਜਰ ਹੋ ਗਿਆ, ਆਦੀ ਹੋ ਗਿਆ। ਫਿਰ ਦਸ ਦਸ ਕਿੱਲੋ ਆਟਾ ਲਿਆ ਕੇ ਤੇ ਅਸੀਂ ਮਹੀਨਾ ਕੱਢਦੇ ਹਾਂ ਦਸ ਦਸ ਕਿੱਲੋ ਆਟੇ ਨਾਲ। ਜੇ ਪਾਈਆ ਆਟਾ ਵੀ ਨਹੀਂ ਅਸੀਂ ਇੱਕ ਦਿਹਾੜੀ 'ਚ ਪਕਾ ਕੇ ਖਾਂਦੇ, ਅੱਧੀਆਂ ਰੋਟੀਆਂ ਖਾਈਦੀਆਂ, ਸਬਜ਼ੀ ਤੋਂ ਬਗੈਰ ਵੀ ਖਾਣੀ ਪੈਂਦੀ ਆ।
ਤੇ ਤੁਹਾਡੇ ਤਾਲੁਕਾਤ ਕਿਵੇਂ ਬਣੇ ਰਹੇ?
ਕੋਈ ਕਮਾਈ ਨਹੀਂ ਹੈਗੀ ਸਾਡੀ, ਪੈਲੀ ਵੀ ਗਹਿਣੇ ਪੈ ਗਈ, ਪਲਾਟ ਵੀ ਵਿਕ ਗਏ ਸਾਰੇ, ਦੁਕਾਨਾਂ ਵੀ ਸਾਡੀਆਂ ਫੇਲ ਕਰਤੀਆਂ। ਤੇਰੇ ਮੁੰਡੇ ਦੇ ਇੱਥੇ ਅਮਰੀਕਾ ਕੈਨੇਡਾ ਬਣਾ ਨਹੀਂ ਤਾਂ ਫਸ ਗਏ ਜੀ ਅਸੀਂ। ਤੇ ਡਿਪਰੈਸ਼ਨ ਆਇਆ ਤੇ ਨਿਗਾਹ ਚਲੇ ਗਈ ਜੀ ਅੱਖਾਂ ਦੋਵਾਂ ਦੀ, ਇੱਕਦਮ ਬੀਪੀ ਵੱਧ ਕੇ ਤੇ ਬਸ ਜੀ ਖਤਮ ਹੋ ਗਈਆਂ ਨਿਗਾਹ ਘਰ।
ਕੀ ਮੰਗ ਕਰਦੇ ਜੀ?
ਹੁਣ ਅਸੀਂ ਮੰਗ ਕਰਦੇ ਹਾਂ ਕਿ ਇੱਕ ਤੇ ਸਾਡਾ ਜਿਹੜਾ ਅਹ, ਲਿਆ ਦਿੱਤਾ ਇਹਨੇ ਤੀਹ ਲੱਖ ਰੁਪਈਆ, ਉਹ ਸਾਨੂੰ ਵਾਪਸ ਹੋਵੇ ਜੀ। ਇੱਕ ਇਹਦੇ ਪਾਸਪੋਰਟ ਜ਼ਬਤ ਕੀਤਾ ਜਾਵੇ, ਬਾਹਰ ਨਾ ਭੱਜ ਜਾਵੇ, ਠੱਗ ਬੰਦਾ ਏ। ਇੱਕ ਇਹਨੇ ਸਰੀ ਰੋਡ ਦੇ ਉੱਤੇ, ਇਹਨੇ ਮਲੇਰਕੋਟਲਾ ਰੋਡ ਤੇ ਸਰੀ ਪਿੰਡ ਦੇ ਵਿੱਚ ਪਲਾਟ ਲਏ, ਉਹਨਾਂ ਨੂੰ ਬਲੌਕ ਕੀਤੇ ਜਾਣ। ਇਹ ਮੁੱਖ ਮੰਤਰੀ ਸਾਹਿਬ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ ਬੇਨਤੀ ਆ ਕਿ ਇਹ ਠੱਗ ਬੰਦੇ ਦੀ ਜਿਹੜੀ ਆ ਪ੍ਰਾਪਰਟੀ ਜ਼ਬਤ ਕੀਤੀ ਜਾਵੇ ਤੇ ਉਹ ਜਿਹੜਾ ਲੋਕਾਂ ਨਾਲ ਧੋਖਾ ਧੜੀ ਹੋਇਆ ਉਹਨਾਂ 'ਚ ਵੰਡੀ ਜਾਵੇ, ਜਿਨ੍ਹਾਂ ਜਿਨ੍ਹਾਂ ਦੇ ਜਿੰਨੇ ਪੈਸੇ ਦੇਣ ਲੈਣ ਵਾਲੇ ਆ, ਤੇ ਇਹਨੂੰ ਬਣਦੀ ਸਜ਼ਾ ਦਿੱਤੀ ਜਾਵੇ ਜੀ ਕਾਨੂੰਨੀ ਜੋ ਵੀ ਆ।
ਨਹੀਂ, ਹੁਣ ਤੇ ਫੜਿਆ ਗਿਆ।
ਇਹ ਸਰ ਜੀ ਠੱਗ ਬੰਦਿਆਂ ਦੇ ਸੋਰਸ ਬੜੇ ਹੁੰਦੇ ਆ, ਇਹ ਖਰੀਦ ਲੈਂਦੇ ਆ ਜੀ, ਅਫਸਰਾਂ ਨੂੰ ਵੀ ਖਰੀਦ ਲੈਂਦੇ ਆ, ਲੀਡਰਾਂ ਨੂੰ ਵੀ ਖਰੀਦ ਲੈਂਦੇ ਆ। ਹੋ ਸਕਦਾ ਇਹ ਨਿਕਲ ਆਵੇ, ਪਰ ਜੇ ਕਿਤੇ
ਕੀਤੀ ਦਰਖਾਸਤ ਦਿੱਤੀ ਪੁਲਿਸ?
ਅਸੀਂ ਜੀ ਇੱਥੇ ਪਿੰਡ ਦੇ ਕੇ ਆਏ ਹਾਂ ਜੀ, ਉਹਨਾਂ ਕਿਹਾ ਜੀ ਐਸ ਐਸ ਪੀ ਸਾਹਿਬ ਨੂੰ ਦਿਓ। ਮੇਰੇ ਮੇਰੇ ਨਾਲ ਹੁਣ ਜਾਣ ਵਾਲਾ ਕੋਈ ਨਹੀਂ ਗਾ ਜੀ, ਮੈਂ ਕਿੱਦਾਂ ਜਾਵਾਂ? ਬੇਟਾ ਮੇਰਾ ਪਹਿਲਾਂ ਮੈਨੂੰ ਰੋਕਦਾ ਸੀ ਵੀ ਪਾਪਾ ਜੀ ਇਹ ਠੱਗ ਬੰਦਾ, ਤੇ ਮੈਂ ਇਹਦੇ ਝਾਂਸੇ 'ਚ ਆ ਗਿਆ, ਉਹ ਮੇਰੇ ਨਾਲ ਨਹੀਂ ਤੁਰਦਾ ਹੁਣ, ਕਹਿੰਦਾ ਤੁਸੀਂ ਠੱਗੇ ਗਏ ਆ।
ਜੀ ਬਿਲਕੁਲ ਜੀ, ਠੱਗ ਦੀ ਕੋਈ ਦੁਨੀਆ ਨਹੀਂ, ਕੋਈ ਉਹਦਾ ਵਾਲੀ ਵਾਰਸ ਨਹੀਂ। ਕਿਉਂ? ਕਿਉਂਕਿ ਇਹਨਾਂ ਨੇ ਕਿਹਾ ਕਿ ਹੋ ਸਕਦਾ, ਇਹਨਾਂ ਨੂੰ ਸ਼ੱਕ ਹੈ ਕਿ ਹੋ ਸਕਦਾ ਕਿ ਉਹਨਾਂ ਦੇ ਉਹਦੇ ਸੋਰਸ ਹੋਣ ਤੇ ਆਪਣੇ ਆਪ ਨੂੰ ਪੁਲਿਸ ਕੋਲੋਂ ਬਚਾ ਲਏ। ਸਾਡੇ ਨਾਲ ਹੋਰ ਵੀ ਕੁਝ ਬੰਦੇ ਖੜੇ ਨੇ ਜਿਹੜੇ ਇਹਨਾਂ ਦੇ ਇਸ ਬੰਦੇ ਦਾ ਸ਼ਿਕਾਰ ਹੋਏ ਨੇ। ਕੀ ਨਾਂ ਜੀ ਤੁਹਾਡਾ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ, ਕੀ ਹੋਇਆ, ਕਿੱਥੋਂ ਦੇ ਜੀ ਤੁਸੀਂ?
ਮੈਂ ਭੋਗਪੁਰ ਸ਼ਹਿਰ ਤੋਂ ਆ ਜੀ, ਤੇ ਤਕਰੀਬਨ ਜੋ ਇਹਨਾਂ ਨੇ ਦੱਸਿਆ ਉਸ ਹਿਸਾਬ ਨਾਲ ਹੀ ਮੇਰੇ ਨਾਲ ਹੋਇਆ ਤਕਰੀਬਨ।
ਕਿੰਨੇ ਪੈਸੇ ਤੁਹਾਡੇ?
ਮੇਰਾ ਹੁਣ ਤਕਰੀਬਨ ਸਾਢੇ ਕੁ ਚਾਰ ਲੱਖ ਦੀ ਵਾਪਸੀ ਜਿਹੜੀ ਉਹਨੂੰ ਜਾ ਚੁੱਕੀ ਆ, ਜਿਹੜਾ ਉਹ ਕੋਈ ਹਿਸਾਬ ਨਹੀਂ, ਤੇ ਛੇ ਸੱਤ ਲੱਖ ਦੀ ਹੱਲੇ ਅੰਦਰ ਪਈ ਆ।
ਤੁਹਾਡੇ ਤਲੁਕਾਤ ਕਿਵੇਂ ਬਣੇ?
ਇਹਨਾਂ ਨੂੰ YouTube 'ਤੇ ਦੇਖਿਆ ਸੀ ਜੀ। ਹਾਂ, YouTube 'ਤੇ ਇਹਨੂੰ ਦੇਖਦੇ ਸਾਰ ਹੀ ਅਸੀਂ ਫਿਰ ਇਹਨਾਂ ਕੰਟੈਕਟ ਕੀਤਾ, ਆਪ ਕੀਤਾ ਜੀ ਅਸੀਂ, ਤੇ ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਸਟੋਰ 'ਤੇ ਆ ਕੇ ਇਹਨੇ ਵਿਜ਼ਿਟ ਕੀਤਾ ਭੋਗਪੁਰ, ਤੇ ਇਹਨੂੰ ਸਟੋਰ ਦਿਖਾਇਆ। ਨਹੀਂ, ਕਹਿੰਦਾ ਇਹ ਤੋਂ ਵੱਡਾ ਲਓ ਤੁਸੀਂ ਤੇ ਤੁਹਾਨੂੰ ਅਸੀਂ ਪੂਰਾ ਜਲੰਧਰ ਜ਼ਿਲ੍ਹਾ ਦੇਵਾਂਗੇ। ਤੇ ਅਸੀਂ ਇਹਦੇ ਝਾਂਸੇ ਜਾ ਕੇ ਜਿਹੜਾ ਮਤਲਬ ਅਸੀਂ ਸਟੋਰ ਲਿਆ ਉਹ ਤਕਰੀਬਨ ਇਹਨੇ ਸਾਡੇ ਫਰੈਂਚਾਈਜ਼ ਲਈ ਇਹਨੇ ਉੱਦਾਂ ਮੰਗਿਆ ਸਾਡੇ ਕੋਲ ਬਾਈ ਲੱਖ ਸੀਗਾ, ਪਰ ਅਸੀਂ ਇਹਨੂੰ ਸਾਢੇ ਵੀਹ ਦਿੱਤਾ ਸੀਗਾ।
ਕਿੰਨੇ ਪੈਸੇ ਮੰਗੇ ਸੀ ਫਰੈਂਚਾਈਜ਼ੀ ਦੇ?
ਬਾਕੀ ਫਿਟਿੰਗ ਵਗੈਰਾ ਪਾ ਕੇ ਤੀਹ ਪੈਂਤੀ ਲੱਖ ਦੇ ਕਰੀਬ ਸਾਡਾ ਲੱਗ ਚੁੱਕਾ ਸੀ। ਉਸ ਤੋਂ ਬਾਅਦ ਇਹਨੇ ਫਿਰ ਸਾਡੇ ਕੋਲ ਮੰਗ ਕੀਤੀ ਸੀ ਵੀ ਤੁਸੀਂ ਮੈਨੂੰ ਪੰਜਾਹ ਲੱਖ ਹੋਰ ਦਿਓ ਤੇ ਮੈਂ ਤੁਹਾਨੂੰ ਸਾਰਾ ਜਲੰਧਰ ਜ਼ਿਲ੍ਹਾ ਦਊਂਗਾ।
ਠੱਗੀ ਦਾ ਸ਼ਿਕਾਰ ਕਿਵੇਂ ਹੋਏ?
ਠੱਗੀ ਦਾ ਸ਼ਿਕਾਰ ਦੇਖੋ, ਇੱਕ ਤਾਂ ਉਹ ਸਰਦਾਰ ਸੀ ਨਾ, ਤੇ ਇੱਕ ਖਾਲਸਾ ਰੂਪ ਉਹਦਾ ਦੇਖ ਕੇ ਅਸੀਂ ਉਹਦੇ ਬਹਿਕਾਵੇ 'ਚ ਆਏ ਹਾਂ ਜੀ। ਤੇ ਮਤਲਬ ਕਿ ਫਤਿਹ ਬੁਲਾਉਣੀ, ਗਾਤਰਾ ਪਾਉਣਾ, ਵਾਰ-ਵਾਰ ਸਹੁੰ ਖਾ ਜਾਣੀ ਰੱਬ ਦੀ, ਇਹਦੇ ਚੱਕਰ 'ਚ ਅਸੀਂ ਫਸ ਗਏ ਜੀ ਸਾਰੇ।
ਬਿਲਕੁਲ ਜੀ, ਖਾਲਸਾ ਨਾਂ ਇੱਕ ਸਾਡੇ ਦਸ਼ਮ ਪਿਤਾ ਨੇ ਦਿੱਤਾ ਕਿ ਖਾਲਸ, ਬਿਲਕੁਲ ਖਾਲਸ, ਕਿਸੇ ਤਰ੍ਹਾਂ ਦਾ ਧਰੋਹ ਫਰੇਬ ਉਸ ਇਨਸਾਨ 'ਚ ਨਾ ਹੋਵੇ। ਉਸਨੇ ਉਸ ਦਾ ਵੀ ਅਪਮਾਨ ਕੀਤਾ ਇਸ ਗਰੀਬਾਂ ਨਾਲ ਠੱਗੀ ਮਾਰ ਕੇ, ਉੱਤੋਂ ਨਾਂ ਰੱਖ ਲਿਆ ਖਾਲਸਾ, ਜਿਹਦੇ ਕਾਰਨ ਇਹ ਗਰੀਬ ਵਿਚਾਰੇ ਉਸ ਦੇ ਭਰਮ 'ਚ ਆ ਗਏ। ਹੁਣ ਅੱਗੇ ਦੀ ਕਾਰਵਾਈ ਕੀ ਹੈ, ਦੇਖਿਆ ਜਾ ਰਿਹਾ ਕਿ ਬਠਿੰਡੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਪਰ ਇਹਨਾਂ ਨੂੰ ਸ਼ੰਕਾ ਹੈ ਕਿ ਆਪਣੇ ਉਹ ਸੋਰਸ ਲਗਾ ਕੇ ਕਿਤੇ ਆਪਣੇ ਆਪ ਨੂੰ ਬਚਾ ਨਾ ਲਵੇ, ਤਾਂ ਕਿ ਸਾਡਾ ਫਿਰ ਉਸੇ ਤਰ੍ਹਾਂ ਦਾ ਕੰਮ ਨਾ ਹੋ ਜਾਏ, ਸਾਨੂੰ ਕੁਛ ਵੀ ਨਾ ਮਿਲੇ, ਆਪਾਂ ਫਿਰ ਉਸੇ ਤਰ੍ਹਾਂ ਦਾ ਭੁੱਖੇ ਬੈਠੇ ਰਹੀਏ। ਤੁਸੀਂ ਸੁਣਿਆ ਰਾਮ ਸਿੰਘ ਦਾ, ਜਿਹੜੇ ਕਰੀਬ ਰੱਜ ਕੇ ਰੋਟੀ ਖਾਂਦੇ ਸੀ ਤੇ ਅੱਜ ਉਹ ਵਿਚਾਰੇ ਦਸ ਦਸ ਕਿੱਲੋ ਆਟਾ ਲਿਆ ਕੇ ਰੋਟੀ ਖਾਂਦੇ। ਇਸ ਬੇਸ਼ਰਮ ਜਿਹੜਾ ਇਨਸਾਨ ਕਹਿ ਸਕਦੇ ਹਾਂ, ਜਿਹੜਾ ਰੱਬ ਦੇ ਨਾਂ ਨੂੰ ਨਹੀਂ ਬਖਸ਼ਦਾ, ਉਹ ਇਨਸਾਨ ਨੂੰ ਕੀ ਬਖਸ਼ੇਗਾ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, P T C news, Jandiala Guru.